ਇਹਨਾਂ ਨੇ ਸਾਰਾ ਕੁਝ ਹਾਂ 'ਚ ਮੰਨਿਆ ਕਿ ਅਸੀਂ ਬੇਅਦਬੀਆਂ ਵੀ ਕੀਤੀਆਂ, ਅਸੀਂ ਗੋਲੀ ਚਲਵਾ ਕੇ ਸਿੰਘ ਵੀ ਸ਼ਹੀਦ ਕਰਾਏ। ਸੁਮੇਧ ਸਿੰਘ ਸੈਣੀ ਨੂੰ ਵੀ ਅਸੀਂ ਲਾਇਆ, ਜਿਸ ਨੇ ਕਿ ਹਜ਼ਾਰਾਂ ਸਿੱਖ ਨੌਜਵਾਨਾਂ ਨੂੰ ਥਰਡ ਡਿਗਰੀ ਟੌਰਚਰ ਕਰਕੇ ਤੇ ਬੁਰੀ ਤਰ੍ਹਾਂ ਕੋਹ ਕੋਹ ਕੇ ਮਾਰਿਆ। ਕਿਉਂਕਿ ਜੇਲ੍ਹ ਦੇ ਵਿੱਚ ਹਰ ਜਿਹੜੇ ਸਿੱਖ ਜਾਂਦੇ ਸੀ ਤੇ ਉਹ ਆਪਣੀਆਂ ਕਹਾਣੀਆਂ ਦੱਸਦੇ ਸੀ ਕਿ ਮੇਰੇ ਨਾਲ ਪੁਲਿਸ ਨੇ ਕਿਵੇਂ ਕੀਤਾ, ਮੇਰੇ ਨਾਲ ਟੌਰਚਰ ਸੈੱਲ 'ਚ ਕਿਵੇਂ ਕੀਤਾ। ਤੇ ਇਹ ਸਾਰੇ ਹੀ ਬਿਰਤਾਂਤ ਤੋਂ ਭਲੀ ਭਾਂਤ ਜਾਣੂ ਸੀ ਤੇ ਅੰਦਰੋਂ ਰੋਹ ਨਾਲ ਭਰੇ ਸੀ, ਤਾਂ ਗੁੱਸਾ ਜ਼ਾਹਰ ਹੋ ਗਿਆ। ਇਹਨਾਂ ਨੂੰ ਤਾਂ ਕੋੜੇ ਮਾਰਨੇ ਚਾਹੀਦੇ ਸੀ, ਇਹਨਾਂ ਨੂੰ ਤੇ ਇੱਕ ਸਖਤ ਸਜ਼ਾ ਚਾਹੀਦੀ ਸੀ, ਜਿਹੜਾ ਕਿ ਗਾਂਹ ਤੋਂ ਘੱਟੋ ਘੱਟ ਇਹ ਜਿਹੜੇ ਜਾਅਲੀ ਅਕਾਲੀ ਆ, ਫਰਜ਼ੀ ਅਕਾਲੀ ਆ, ਇਹਨਾਂ ਨੂੰ ਪਤਾ ਲੱਗ ਜਾਏ ਕਿ ਸਿੱਖਾਂ ਦੀਆਂ ਭਾਵਨਾਵਾਂ ਨਾਲ ਸਿੱਖ ਧਾਰਮਿਕ ਜਿਹੜੀਆਂ ਪਰੰਪਰਾਵਾਂ ਵਾ, ਉਹਨਾਂ ਨੂੰ ਤਾਰ-ਤਾਰ ਕਰਨ ਤੋਂ ਪਹਿਲਾਂ ਤੇ ਸਿੱਖ ਸੰਗਠਨ ਜਿਸ ਤਰ੍ਹਾਂ ਸ਼੍ਰੋਮਣੀ ਕਮੇਟੀ ਆ, ਸਿੱਖ ਜਥੇਦਾਰ ਸਾਹਿਬਾਨ ਆ, ਉਹਨਾਂ ਦੇ ਜਿਹੜੇ ਰੁਤਬੇ ਨੂੰ ਇਹਨਾਂ ਨੇ ਤਾਰ-ਤਾਰ ਕਰਕੇ ਰੱਖ ਦਿੱਤਾ। ਉਸ ਨਲਾਇਕ ਨੇ ਫਿਰ ਮੁੜ ਕੇ ਜੋ ਸਿੱਖਾਂ ਦੇ ਨਾਲ ਜੋ ਜਿਸ ਤਰ੍ਹਾਂ ਸੌਦੇ ਸਾਧ ਨੂੰ ਮਾਫ ਕੀਤਾ, ਜਿਸ ਤਰ੍ਹਾਂ ਉਹ ਬਾਦਲਾਂ ਦੇ ਪੈਰਾਂ 'ਚ ਬਹਿੰਦਾ ਰਿਹਾ ਤੇ ਜਿਸ ਤਰ੍ਹਾਂ ਉਹਨੇ ਸਿੱਖ ਸੰਸਥਾਵਾਂ ਦਾ ਘਾਣ ਕੀਤਾ, ਉਹ ਸਾਰੇ ਹੀ ਜਿਹੜੇ ਪ੍ਰਕਰਨ ਆ, ਸਾਰਾ ਹੀ ਜਿਹੜਾ ਜੋੜ ਆ, ਉਹ ਜੁੜਦਾ ਵਾ।
ਬੀਤੇ ਦਿਨੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਾਹਰ ਸੁਖਬੀਰ ਬਾਦਲ ਦੇ ਉੱਪਰ ਨਰਾਇਣ ਸਿੰਘ ਚੌੜੇ ਵੱਲੋਂ ਗੋਲੀ ਚਲਾਈ ਗਈ, ਪਰ ਉਸ ਦੇ ਵਿੱਚ ਬਾਲ-ਬਾਲ ਜਾਨ ਬਚਾਉਂਦੇ ਹੋਏ ਸੁਖਬੀਰ ਬਾਦਲ ਨਜ਼ਰ ਆਏ, ਕਿਉਂਕਿ ਉੱਥੇ ਐਸਪੀ ਲੈਵਲ ਦੇ ਬੰਦੇ ਜਾਂ ਆਈਜੀ ਲੈਵਲ ਦੇ ਬੰਦੇ ਉੱਥੇ ਤੈਨਾਤ ਕੀਤੇ ਗਏ ਸਨ। ਆਖਰ ਕੌਣ ਨੇ ਨਰਾਇਣ ਸਿੰਘ ਚੌੜਾ? ਇਸ ਬਾਬਤ ਗੱਲਬਾਤ ਕਰਦੇ ਹਾਂ, ਮੇਰੇ ਨਾਲ ਐਡਵੋਕੇਟ ਜਸਬੀਰ ਸਿੰਘ ਜੀ ਮੌਜੂਦ ਨੇ। ਸਰ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਸਰ, ਲੰਬੇ ਸਮੇਂ ਤੋਂ ਤੁਸੀਂ ਵਕਾਲਤ ਦੇ ਵਿੱਚ ਹੋ, ਪਹਿਲਾਂ ਵੀ ਤੁਹਾਡੀ ਮੁਲਾਕਾਤ ਹੋਈ ਹੈ ਨਰਾਇਣ ਸਿੰਘ ਚੌੜੇ ਹੋਣਾਂ ਨਾਲ, ਸੋ ਕੀ ਲੱਗਦਾ ਹੈ ਕਿ ਮਨਸ਼ਾ ਹੋ ਸਕਦੀ ਹੈ ਉਹਨਾਂ ਦੀ?
ਦੇਖੋ, ਹੈ ਤੇ ਜਿਹੜਾ ਸਿੱਖ ਹਿਰਦੇ ਨੇ ਉਹ ਵਲੂੰਧਰੇ ਨੇ। ਜਦੋਂ ਇਹਨਾਂ ਨੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਜਦੋਂ ਜਥੇਦਾਰ ਸਾਹਿਬਾਨ ਨੇ ਇਹਨਾਂ ਨੂੰ ਸੱਦਿਆ ਤੇ ਇਹਨਾਂ ਨੇ ਆਪਣੇ ਗੁਨਾਹ ਕਬੂਲੇ, ਇਹਨਾਂ ਨੇ ਸਾਰਾ ਕੁਝ ਹਾਂ 'ਚ ਮੰਨਿਆ ਕਿ ਅਸੀਂ ਬੇਅਦਬੀਆਂ ਵੀ ਕੀਤੀਆਂ, ਅਸੀਂ ਗੋਲੀ ਚਲਵਾ ਕੇ ਸਿੰਘ ਵੀ ਸ਼ਹੀਦ ਕਰਾਏ ਤੇ ਸੁਮੇਧ ਸਿੰਘ ਸੈਣੀ ਨੂੰ ਵੀ ਅਸੀਂ ਲਾਇਆ, ਜਿਸ ਨੇ ਕਿ ਹਜ਼ਾਰਾਂ ਸਿੱਖ ਨੌਜਵਾਨਾਂ ਨੂੰ ਥਰਡ ਡਿਗਰੀ ਟੌਰਚਰ ਕਰਕੇ ਤੇ ਬੁਰੀ ਤਰ੍ਹਾਂ ਕੋਹ ਕੋਹ ਕੇ ਮਾਰਿਆ। ਤੇ ਇਹ ਓਬਵੀਅਸ ਹੈ ਕਿ ਹਰ ਸਿੱਖ ਜਿਹੜਾ ਵਾ, ਉਹਨੂੰ ਠੇਸ ਪਹੁੰਚੀ, ਕਿਉਂਕਿ ਉਹਨਾਂ ਨੂੰ ਇਹ ਤਾਂ ਪਤਾ ਸੀ ਕਿ ਇਹਨਾਂ ਬੱਜਰ ਗੁਨਾਹ ਕੀਤੇ ਨੇ, ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਜਿਹੜੇ ਲੋਕਾਂ ਨੂੰ ਅਸੀਂ ਗੁਰੂ ਸਾਹਿਬ ਦਾ ਜਾਂ ਗੁਰਦੁਆਰੇ ਦਾ ਪ੍ਰਬੰਧ ਦਿੱਤਾ ਵਾ, ਜਿਨ੍ਹਾਂ ਦਾ ਮੇਨ ਜਿਹੜਾ ਵਾ ਜ਼ਿੰਮੇਵਾਰੀ ਆ ਸਿੱਖੀ ਨੂੰ ਸਾਂਭਣ ਦੀ, ਸਿੱਖ ਸਥਾਨਾਂ ਨੂੰ ਸਾਂਭਣ ਦੀ, ਸਮੁੱਚੇ ਜਿਹੜੇ ਸਿੱਖ ਪਰਿਵਾਰਾਂ ਨੂੰ ਸਾਂਭਣ ਦੀ, ਸਿੱਖ ਭਾਈਚਾਰੇ ਨੂੰ ਸਾਂਭਣ ਦੀ, ਕਿਉਂਕਿ ਅਕਾਲੀ ਦਲ ਸਿੱਖਾਂ ਦੀ ਪਾਰਟੀ ਆ ਤੇ ਸਿੱਖ ਮਾਸੀ ਦੀਆਂ ਭਾਵਨਾਵਾਂ ਜੁੜੀਆਂ ਨੇ ਜੀ ਸਿੱਖ ਆਮ ਤੌਰ ਤੇ। ਤੇ ਜਦੋਂ ਇਹਨਾਂ ਨੇ ਉਹ ਕਨਫੈਸ਼ਨ ਕੀਤੀ, ਆਪਣੇ ਜੁਰਮ ਕਬੂਲ ਕੀਤੇ ਕਿ ਹਾਂ ਅਸੀਂ ਸਭ ਕੁਝ ਕਰਾਇਆ ਵਾ, ਅਸੀਂ ਸੌਦੇ ਸਾਧ ਨੂੰ ਬਿਨਾਂ ਮੰਗਿਆ ਮਾਫੀ ਦਿੱਤੀ ਆ, ਤੇ ਨੈਚੁਰਲੀ ਮੈਨੂੰ ਲੱਗਦਾ ਜਿਹੜਾ ਵੀ ਸਿੱਖ ਸਿੱਖੀ 'ਚ ਵਿੱਚ ਪਰਪੱਕ ਆ, ਵਿਸ਼ਵਾਸ ਰੱਖਦਾ ਵਾ, ਉਹਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੋਊਗੀ। ਤੇ ਜਿੱਥੋਂ ਤੱਕ ਚੌਰਾ ਸਾਹਿਬ ਦੀ ਗੱਲ ਹੈ, ਚੌਰਾ ਸਾਹਿਬ 1980 ਤੋਂ ਸਿੱਖ ਸੰਘਰਸ਼ ਨਾਲ ਜੁੜੇ ਨੇ, ਵੱਖ-ਵੱਖ ਤਰ੍ਹਾਂ ਨਾਲ ਉਹ ਸਿੱਖ ਸੰਸਥਾਵਾਂ ਨਾਲ ਜੁੜੇ ਰਹੇ ਨੇ। ਸੰਤ ਜਰਨੈਲ ਸਿੰਘ ਨਾਲ ਬੜਾ ਲੰਮਾ ਸਮਾਂ ਰਹੇ ਨੇ, ਬੱਬਰ ਖਾਲਸਾ ਦੇ ਨਾਲ ਰਹੇ ਨੇ, ਉਹਦੇ ਨਾਲ ਐਕਟਿਵ ਰਹੇ ਨੇ। ਫਿਰ ਬਿੱਟੂ ਫੈਡਰੇਸ਼ਨ, ਦਲਜੀਤ ਬਿੱਟੂ ਦੀ ਸਿੱਖ ਸਟੂਡੈਂਟ ਫੈਡਰੇਸ਼ਨ, ਉਹਦੇ ਨਾਲ ਐਕਟਿਵ ਰਹੇ ਨੇ। ਤੇ ਉਹ ਸਿੱਖ ਜਿਹੜਾ ਸੰਘਰਸ਼ ਆ, ਉਹਨਾਂ ਨੇ ਪਿੰਡੇ ਤੇ ਹੰਢਾਇਆ ਹੈ। ਸਿੱਖ ਪੰਜਾਬ ਦਾ ਜਿਹੜਾ ਸੰਤਾਪ ਆ, ਉਹ ਲੰਮਾ ਸਮਾਂ ਜੇਲ੍ਹ 'ਚ ਰਹੇ ਨੇ। ਤੇ ਉਹਨਾਂ ਨੂੰ ਪਤਾ ਵਾ ਕਿ ਸਮੇਧ ਸੈਣੀ ਨੇ ਜਿਹੜਾ, ਕਿਉਂਕਿ ਜੇਲ੍ਹ ਦੇ ਵਿੱਚ ਹਰ ਜਿਹੜੇ ਸਿੱਖ ਜਾਂਦੇ ਸੀ ਤੇ ਉਹ ਆਪਣੀਆਂ ਕਹਾਣੀਆਂ ਦੱਸਦੇ ਸੀ ਕਿ ਮੇਰੇ ਨਾਲ ਪੁਲਿਸ ਨੇ ਕਿਵੇਂ ਕੀਤਾ, ਮੇਰੇ ਨਾਲ ਟੌਰਚਰ ਸੈੱਲ 'ਚ ਕਿਵੇਂ ਕੀਤਾ। ਤੇ ਇਹ ਸਾਰੇ ਹੀ ਬਿਰਤਾਂਤ ਤੋਂ ਭਲੀ ਭਾਂਤ ਜਾਣੂ ਸੀ ਤੇ ਅੰਦਰੋਂ ਰੋਹ ਨਾਲ ਭਰੇ ਸੀ, ਤਾਂ ਗੁੱਸਾ ਜ਼ਾਹਰ ਹੋ ਗਿਆ।
ਕਈ ਲੋਕ ਇਹ ਵੀ ਕਹਿ ਰਹੇ ਨੇ ਕਿ ਚਲੋ ਬੇਅਦਬੀਆਂ ਦਾ ਰੋਸ ਸੀਗਾ, ਪਰ ਇਸ ਤਰੀਕੇ ਜੋ ਸਜ਼ਾ ਬਣਦੀ ਸੀ ਉਹ ਦੇਣੀ ਚਾਹੀਦੀ ਸੀਗੀ, ਪਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਉਹਨਾਂ ਦੀ ਸੇਵਾ ਲਾਈ ਆ। ਸੇਵਾ ਤੇ ਸਜ਼ਾ ਦੇ ਵਿੱਚ ਫਰਕ ਹੁੰਦਾ ਹੈ।
ਦੇਖੋ, ਹਰ ਸਿੱਖ ਜੋੜਿਆਂ ਦੀ ਸੇਵਾ ਕਰ ਸਕਦਾ, ਉਹ ਸਜ਼ਾ ਨਹੀਂ ਗੀ।
ਉਹ ਸੇਵਾ ਹੈ।
ਹਰ ਸਿੱਖ ਜਿਹੜਾ ਗੁਰੂ ਘਰ ਜਾ ਕੇ ਲੰਗਰ 'ਚ ਸੇਵਾ ਕਰ ਸਕਦਾ ਵਾ, ਤੇ ਉਹ ਸੇਵਾ, ਉਹ ਸਜ਼ਾ ਨਹੀਂ। ਸੋ ਇਹਨਾਂ ਨੂੰ ਤਾਂ ਕੋੜੇ ਮਾਰਨੇ ਚਾਹੀਦੇ ਸੀ, ਇਹਨਾਂ ਨੂੰ ਤਾਂ ਇੱਕ ਸਖਤ ਸਜ਼ਾ ਚਾਹੀਦੀ ਸੀ, ਜਿਹੜਾ ਕਿ ਗਾਂਹ ਤੋਂ ਘੱਟੋ ਘੱਟ ਇਹ ਜਿਹੜੇ ਜਾਅਲੀ ਅਕਾਲੀ ਆ, ਫਰਜ਼ੀ ਅਕਾਲੀ ਆ, ਇਹਨਾਂ ਨੂੰ ਪਤਾ ਲੱਗ ਜਾਏ ਕਿ ਸਿੱਖਾਂ ਦੀਆਂ ਭਾਵਨਾਵਾਂ ਨਾਲ, ਸਿੱਖ ਧਾਰਮਿਕ ਜਿਹੜੀਆਂ ਪਰੰਪਰਾਵਾਂ ਵਾ, ਉਹਨਾਂ ਨੂੰ ਤਾਰ-ਤਾਰ ਕਰਨ ਤੋਂ ਪਹਿਲਾਂ ਤੇ ਸਿੱਖ ਸੰਗਠਨ ਜਿਸ ਤਰ੍ਹਾਂ ਸ਼੍ਰੋਮਣੀ ਕਮੇਟੀ ਆ, ਸਿੱਖ ਜਥੇਦਾਰ ਸਾਹਿਬਾਨ ਆ, ਉਹਨਾਂ ਦੇ ਜਿਹੜੇ ਰੁਤਬੇ ਨੂੰ ਇਹਨਾਂ ਨੇ ਤਾਰ-ਤਾਰ ਕਰਕੇ ਰੱਖ ਦਿੱਤਾ। ਉਹ ਜਥੇਦਾਰ ਜਿਹੜਾ ਸੇਵਾਦਾਰ ਸੀਗਾ, ਜਿਹਦੇ ਕੋਲ ਕੋਈ ਵੀ ਅਧਿਆਤਮਿਕ ਗਿਆਨ ਨਹੀਂ ਸੀ, ਗੁਰਬਾਣੀ ਦਾ ਗਿਆਨ ਨਹੀਂ ਸੀ, ਸਿੱਖੀ ਦਾ ਗਿਆਨ ਨਹੀਂ ਸੀ, ਉਹਨੂੰ ਚੁੱਕ ਕੇ ਉਹਦਾ ਮੁੰਡਾ ਜਿਹੜਾ ਉਹ ਬੁੱਚੜਖਾਨੇ ਚਲਾ ਰਿਹਾ, ਠੀਕ ਹੈ ਨਾ, ਉਹਨੂੰ ਤੁਸੀਂ ਜਥੇਦਾਰ ਬਣਾ ਤਾ। ਤੇ ਉਸ ਨਲਾਇਕ ਨੇ ਫਿਰ ਮੁੜ ਕੇ ਜੋ ਸਿੱਖਾਂ ਦੇ ਨਾਲ ਜੋ ਜਿਸ ਤਰ੍ਹਾਂ ਸੌਦੇ ਸਾਧ ਨੂੰ ਮਾਫ ਕੀਤਾ, ਜਿਸ ਤਰ੍ਹਾਂ ਉਹ ਬਾਦਲਾਂ ਦੇ ਪੈਰਾਂ 'ਚ ਬਹਿੰਦਾ ਰਿਹਾ ਤੇ ਜਿਸ ਤਰ੍ਹਾਂ ਉਹਨੇ ਸਿੱਖ ਸੰਸਥਾਵਾਂ ਦਾ ਘਾਣ ਕੀਤਾ, ਉਹ ਸਾਰੇ ਹੀ ਜਿਹੜੇ ਪ੍ਰਕਰਨ ਆ, ਸਾਰਾ ਹੀ ਜਿਹੜਾ ਜੋੜ ਆ, ਉਹ ਜੁੜਦਾ ਵਾ ਇਹ ਬਾਦਲ ਪਿਓ ਪੁੱਤ ਨਾਲ।
ਇਸ ਤੋਂ ਪਹਿਲਾਂ ਤੁਸੀਂ ਸੰਦੀਪ ਸੰਨੀ ਦਾ ਕੇਸ ਵੀ ਹੈਂਡਲ ਕੀਤਾ, ਉਸ ਦੌਰਾਨ ਉਸ ਬਾਬਤ ਤੁਹਾਡੇ ਨਾਲ ਕੋਈ ਗੱਲਬਾਤ ਹੁੰਦੀ ਸੀਗੀ ਨਰਾਇਣ ਸਿੰਘ ਚੌੜੇ ਹੋਣਾਂ ਦੀ?
ਹਾਂ, ਨਰਾਇਣ ਸਿੰਘ ਚੌੜਾ ਜੀ ਇੱਥੇ ਆਉਂਦੇ ਰਹੇ ਨੇ ਕਈ ਵਾਰ। ਮੇਰੇ ਦੋਸਤ ਨੇ ਇੱਕ ਚੰਡੀਗੜ੍ਹ ਤੋਂ ਹਰਸ਼ਿੰਦਰ ਸਿੰਘ, ਉਹਨਾਂ ਦੇ ਇਹ ਚੰਗੇ ਮਿੱਤਰ ਰਹੇ ਨੇ ਤੇ ਅਸੀਂ ਮਿਲਦੇ ਰਹੇ ਇੱਥੇ। ਇਹਦੇ ਮਾਮਲੇ ਵਿੱਚ ਵੀ ਉਹ ਆਉਂਦੇ ਰਹੇ ਨੇ, ਕਿਉਂਕਿ ਇਹ ਸਿੱਖ ਸੰਘਰਸ਼ ਦੇ ਨਾਲ ਇਹਨਾਂ ਨੇ ਮੋਢੇ ਨਾਲ ਮੋਢਾ ਲਾ ਕੇ ਬੜਾ ਲੰਮਾ ਸਮਾਂ, 67 ਸਾਲਾਂ ਦੇ ਲਗਭਗ ਹੋ ਗਏ, ਪੰਜ ਕਿਤਾਬਾਂ ਲਿਖੀਆਂ, ਡਬਲ MA ਨੇ।
ਖਾਲਿਸਤਾਨ ਲਈ ਜੰਗ ਇੱਕ ਕਿਤਾਬ ਲਿਖੀ ਇਹਨਾਂ ਨੇ।
ਹਾਂ, ਬੜੀਆਂ ਬੜੀਆਂ ਇਹਨਾਂ ਲਿਖੀਆਂ। ਤੇ ਪੰਜਾਬੀ ਯੂਨੀਵਰਸਿਟੀ ਪਟਿਆਲੇ ਤੋਂ ਇਹਨਾਂ ਨੇ MA Punjabi ਕੀਤੀ, MA political science ਕੀਤੀ, ਫਿਰ ਸ਼੍ਰੋਮਣੀ ਕਮੇਟੀ ਦੇ ਧਰਮ ਪ੍ਰਚਾਰ ਕਮੇਟੀ 'ਚ ਪ੍ਰਚਾਰਕ ਰਹੇ। ਤੋ ਸੋ ਇਹ ਸਿੱਖੀ ਦੀ ਤੇ ਜਿਹੜੀ ਪੇਂਤ ਲੱਗੀ ਆ ਪਰਿਵਾਰ ਦੇ ਵਿੱਚ, ਸਿੱਖੀ ਜੀਵਨ ਆ, ਤੇ ਇਸ ਕਰਕੇ ਕਿਸੇ ਵੇਲੇ ਬੰਦੇ ਦੀਆਂ ਭਾਵਨਾਵਾਂ ਭੜਕ ਜਾਂਦੀਆਂ।
ਸੋ ਹੁਣ ਗੱਲ ਕਰ ਲਈਏ, ਕੱਲ੍ਹ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ, ਅੱਜ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਣਾ ਹੈ। ਸੋ ਕੀ ਲੱਗਦਾ ਹੈ ਕੀ ਕਾਰਵਾਈ ਅਗਲੀ ਕੋਰਟ ਜਿਹੜੀ ਹੈ ਪਾ ਸਕਦੀ ਹੈ?
ਦੇਖੋ, ਕੋਰਟ ਕੋਲੋਂ ਉਹ ਰਿਮਾਂਡ ਲੈਣਗੇ, ਤੇ ਰਿਮਾਂਡ ਦੇ ਵਿੱਚ ਨੈਚੁਰਲੀ ਆ ਵੀ ਉਹ ਪੁੱਛਣਗੇ ਵੀ ਇਹਨੇ ਸੋਲੋ ਐਕਟ ਕਹਿੰਦੇ ਨੇ ਕਿ ਇਕੱਲੇ ਦਾ ਹੀ ਸੀ ਆ ਜਾਂ ਮਗਰ ਕੋਈ ਸਾਜ਼ਿਸ਼ ਆ ਜਾਂ ਕੀ ਆ। ਤੇ ਉਸ ਤਰੀਕੇ ਨਾਲ ਇਹਨਾਂ ਨੇ ਅਦਾਲਤ ਨੂੰ ਝੂਠ ਸੱਚ ਮਾਰ ਕੇ ਰਿਮਾਂਡ ਲੈਣਾ ਹੁੰਦਾ ਜੀ, ਅਸੀਂ ਫਲਾਣਾ ਲਿੰਕ ਵੇਖਣਾ ਜੀ। ਹੁਣ ਨਵਾਂ ਵਿਚਾਰਾ ਉਹ ਮਜੀਠੀਏ ਹੋਣਾਂ ਨੇ, ਜਿਨ੍ਹਾਂ ਨੇ ਇੰਨਾ ਨੁਕਸਾਨ ਕੀਤਾ, ਤੇ ਉਹ ਸੁੱਖੀ ਰੰਧਾਵੇ ਦੇ ਪਰਿਵਾਰ ਨੂੰ ਖਿੱਚਣ ਡਏ ਨੇ, ਕਿਉਂਕਿ ਜਾਤੀ ਰੰਜਿਸ਼ ਹੈ ਨਾ। ਸੁੱਖੀ ਰੰਧਾਵੇ ਨੇ ਇਹਨਾਂ ਤੇ ਚਿੱਟੇ ਵਾਲੀ FIR ਕਰਾਈ ਸੀ, ਇਹ ਜੇਲ੍ਹ ਯਾਤਰਾ ਕਰਕੇ ਆਏ, ਉਹਦਾ ਕਰਕੇ ਇਹ ਸੁੱਖੀ ਰੰਧਾਵੇ ਨੂੰ ਖਿੱਚਣ ਡਿਆ ਜੀ। ਹੁਣ ਉਹ ਚੌਰਾ ਪਿੰਡ ਜਿਹੜਾ ਉੱਥੇ ਡੇਰੇ ਬਾਬੇ ਨਾਨਕ ਦੇ ਲਾਗੇ ਆ, ਤੇ ਉਹ ਸੁੱਖੀ ਰੰਧਾਵੇ ਦੇ ਇਲਾਕੇ 'ਚ ਪੈਂਦਾ ਵਾ, ਤੇ ਇਸ ਕਰਕੇ ਉਹ ਇਹ ਰਾਜਨੀਤਿਕ ਸਾਜ਼ਿਸ਼ ਹੈ ਸਾਰੀ। ਬਾਕੀ ਉਸ ਬੰਦੇ ਉਹ ਸੰਘਰਸ਼ ਨੂੰ ਸਮਰਪਿਤ ਆ, ਉਹਨੇ ਆਪਣੇ ਹਿਸਾਬ ਨਾਲ ਜੋ ਕੀਤਾ ਉਹ ਠੀਕ ਕੀਤਾ।
ਸਿੱਖ ਕੌਮ ਲਈ ਤੁਸੀਂ ਕੇਸ ਹੈਂਡਲ ਕਰਦੇ ਰਹੇ ਹੋ, ਤੁਸੀਂ ਸੰਦੀਪ ਸੰਨੀ ਦਾ ਕੇਸ ਹੈਂਡਲ ਕੀਤਾ, ਜਿਹਦੇ ਲਈ ਕੋਈ ਅਪਰੋਚ ਕਰਦਾ ਤਾਂ ਇਹ ਵੀ ਕੇਸ ਫੜੋਗੇ ਤੁਸੀਂ?
ਦੇਖੋ ਜੀ, ਵਕੀਲ ਤੇ ਕੋਈ ਵੀ ਹੋਵੇ, ਖਾਸ ਕਰਕੇ ਸਾਡਾ ਪਰਿਵਾਰ ਵੀ ਜਿਹੜਾ ਵਾ ਉਹ ਸਿੱਖੀ ਨੂੰ ਸਮਰਪਿਤ ਰਿਹਾ ਹੈ। ਮੇਰੇ ਦਾਦਾ ਜੀ ਨਨਕਾਣਾ ਸਾਹਿਬ ਸ਼ਹੀਦ ਹੋਏ ਨੇ ਸਾਕੇ ਦੇ ਵਿੱਚ, ਤੇ ਸਾਡੇ ਪਰਿਵਾਰ ਦੀ ਵਿਰਾਸਤ ਵੀ ਸਿੱਖੀ ਵਾਲੀ ਹੈ, ਤੇ ਅਸੀਂ ਵੀ ਸਿੱਖੀ ਨਾਲ ਜੁੜੇ ਹਾਂ। ਸਿੱਖ ਜਿਹੜਾ ਸਿੱਖ ਫੈਡਰੇਸ਼ਨ ਵਗੈਰਾ ਹੋਰ ਸੰਗਠਨ ਨੇ, ਉਹਨਾਂ ਨਾਲ ਜੁੜੇ ਰਹੇ ਡਿਊਰਿੰਗ ਸਟੂਡੈਂਟ ਲਾਈਫ, ਤੇ ਅੱਜ ਵੀ ਸਿੱਖੀ ਨੂੰ ਹੀ ਸਮਰਪਿਤ ਹਾਂ। ਕੀਤਾ ਜਾ ਸਕਦਾ ਵਕੀਲ ਤੇ ਜਿਹੜਾ ਵਾ ਉਹ ਜੇ ਸੇਵਾ ਲਾਉਣਗੇ ਜ਼ਰੂਰ ਕਰਾਂਗੇ।
ਕੀ ਧਾਰਾਵਾਂ ਲੱਗ ਸਕਦੀਆਂ ਨੇ ਜੱਜ ਸਾਹਿਬ, ਕੀ ਸਜ਼ਾ ਸੁਣਾ ਸਕਦੇ ਨੇ ਇਸ 'ਚ?
ਨਹੀਂ, ਅਜੇ ਸਜ਼ਾ ਤੇ ਬਹੁਤ ਦੂਰ ਦੀ ਗੱਲ ਹੈ ਜੀ, ਅਜੇ ਤੇ ਇਹ 307 ਦੇ ਇਨਗਰੀਡੀਐਂਟ ਹੈਗੇ ਨੇ। ਬਾਕੀ ਜੇ ਉਹ ਆਪਣੇ ਅੰਮ੍ਰਿਤਪਾਲ ਸਿੰਘ ਵਾਂਗੂ ਵਧਾ ਚੜ੍ਹਾ ਕੇ ਲਾਉਣੀ ਹੈ ਤੇ ਭਾਵੇਂ UAPA ਲਾ ਦੇਣ ਤੇ ਭਾਵੇਂ NSA ਲਾ ਦੇਣ, ਉਹ ਸਰਕਾਰਾਂ ਬਥੇਰਾ ਕੁਝ ਕਰਦੀਆਂ ਵਾ।
ਪਰ ਲੱਗ ਸਕਦਾ ਕਿ ਇਸ ਕੇਸ ਦੇ ਵਿੱਚ ਜੇਕਰ ਕਿਸੇ ਤੇ attack ਹੁੰਦਾ ਤਾਂ ਇੱਦਾਂ UAPA ਜਾਂ ਯੂਆਪਾ ਵਰਗੀ ਜਾਂ NSA ਵਰਗੀ ਲੱਗ ਸਕਦੀ?
ਦੇਖੋ ਜੀ, ਇਹਨਾਂ ਨੇ ਝੱਟ ਪਾਕਿਸਤਾਨ ਦਾ ਲਿੰਕ ਬਣਾ ਦੇਣਾ ਜੀ, ਆਹ ਹੋਇਆ ਜੀ, ਆਹ ਹੋਇਆ ਜੀ, ਪਾਕਿਸਤਾਨੋਂ ਉਹ ਆਈ ਜੇ ਆਈ, ਤੇ ਸਰਕਾਰਾਂ ਕਹਾਣੀਆਂ ਬਣਾ ਕੇ ਜੋ ਮਰਜ਼ੀ ਕਰ ਸਕਦੀਆਂ।
ਕੱਲ੍ਹ ਮਜੀਠੀਆ ਦਾ ਵੀ ਬਿਆਨ ਆਇਆ, ਉਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਮੈਂ ਉਹਨਾਂ ਨੂੰ ਖਾਲਿਸਤਾਨ ਦਾ ਸਮਰਥਕ ਨਹੀਂ ਕਹੂੰਗਾ, ISI ਦਾ ਏਜੰਟ ਕਹਾਂਗਾ।
ਨਹੀਂ, ਉਹ ਇਹ ਪਰਿਵਾਰ ਪਹਿਲਾਂ ਹੀ ਅੰਗਰੇਜ਼ਾਂ ਦੇ ਟੱਟੂ ਨੇ, ਇਹਨਾਂ ਨੇ ਕਿਸੇ ਨੂੰ ਕੀ ਟੈਗ ਦੇਣਾ। ਇਹਨਾਂ ਦਾ ਤੁਸੀਂ ਇਤਿਹਾਸ ਪੜ੍ਹ ਕੇ ਵੇਖੋ, ਇਹ ਜਗੀਰਾਂ ਜਿਹੜੀਆਂ ਮਿਲੀਆਂ ਸਭ ਅੰਗਰੇਜ਼ਾਂ ਨੇ ਦਿੱਤੀਆਂ ਵਾ, ਤੇ ਇਹ ਕੋਈ ਇਹਨਾਂ ਦੀ ਕੁਰਬਾਨੀ ਨਹੀਂ ਕੌਮ ਵਾਸਤੇ ਹੈਗੀ। ਜੇ ਕਹੋ ਨਾ ਕੁਰਬਾਨੀ, ਕੋਈ ਕੁਰਬਾਨੀ ਨਹੀਂ ਇਹਨਾਂ ਪਰਿਵਾਰਾਂ ਦੀ ਹੈਗੀ। ਇਹ ਸਭ ਅੰਗਰੇਜ਼ਾਂ ਦੇ ਟੱਟੂ ਸੀਗੇ।
ਤੁਸੀਂ ਜ਼ਿਕਰ ਕੀਤਾ ਕਿ 307 ਲੱਗ ਸਕਦੀ ਹੈ, ਕਿੰਨੀ ਦੇਰ ਬਾਅਦ ਇਸ ਦੇ ਵਿੱਚ ਜ਼ਮਾਨਤ ਹੁੰਦੀ ਹੈ?
ਦੇਖੋ, ਨਾਰਮਲ ਬੰਦੇ ਦੀ ਤਾਂ ਕਰ ਦਿੰਦੇ ਆ ਮਹੀਨੇ ਦੋਵਾਂ ਮਹੀਨਿਆਂ ਬਾਅਦ, ਤੇ ਜਿੱਥੇ ਥੋੜ੍ਹੀ ਜਿਹੀ ਮੀਡੀਆ ਇਨਵੋਲਵ ਹੋ ਜਾਏ, ਸਰਕਾਰ ਇੰਟਰਸਟਡ ਹੋ ਜਾਏ, ਉਹ ਫਿਰ ਪ੍ਰਭਾਵਿਤ ਕਰ ਲੈਂਦੇ ਆ, ਅਦਾਲਤਾਂ ਨੂੰ ਵੀ ਕਰ ਲੈਂਦੇ ਆ, ਲੰਮਾ ਟਾਈਮ।
ਜੀ, ਜਿਨ੍ਹਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ, ਕਿਉਂਕਿ ਅਕਸਰ ਜੇਕਰ ਗੱਲ ਕਰ ਲਈਏ ਤਾਂ ਇਹ ਸਿੱਖ ਕੌਮ ਨੂੰ ਲੈ ਕੇ ਇੱਦਾਂ ਦੇ ਜਿਹੜੇ ਕੇਸ ਨੇ ਉਹ ਹੈਂਡਲ ਕਰਦੇ ਰਹੇ ਨੇ। ਇਸ ਤੋਂ ਪਹਿਲਾਂ ਸੰਦੀਪ ਸੰਨੀ ਦਾ ਜੋ ਕੇਸ ਸੀਗਾ, ਉਹ ਉਸ ਦੇ ਵਿੱਚ ਵੀ ਇਹਨਾਂ ਨੇ ਮਾਮਲਾ ਸੀਗਾ ਉਹ ਸਾਰਾ ਦੇਖਿਆ ਸੀਗਾ। ਉਸ ਟਾਈਮ ਇਹਨਾਂ ਦੀ ਉਸ ਬਾਬਤ ਕਹਿ ਲਈਏ ਕਿ ਗੱਲਬਾਤ ਹੁੰਦੀ ਰਹੀ ਆ ਨਰਾਇਣ ਸਿੰਘ ਚੌੜੇ ਹੋਣਾਂ ਨਾਲ। ਪਰ ਹੁਣ ਜੇਕਰ ਗੱਲ ਕਰ ਲਈਏ ਤਾਂ ਇਹਨਾਂ ਨੇ ਕਹਿਣਾ ਕਿ ਅਸੀਂ ਵੀ ਫੈਡਰੇਸ਼ਨ ਨਾਲ ਜੁੜੇ ਹਾਂ, ਲੰਬਾ ਸੰਘਰਸ਼ ਸਾਡਾ ਵੀ ਸਿੱਖ ਕੌਮ ਦੇ ਨਾਲ ਰਿਹਾ ਆ। ਜੇਕਰ ਇਸ ਬਾਬਤ ਕੋਈ ਵੀ ਸਾਨੂੰ ਅਪਰੋਚ ਕਰਦਾ ਹੈ ਤਾਂ ਅਸੀਂ ਜ਼ਰੂਰ ਇਹ ਕੇਸ ਹੈਂਡਲ ਕਰਾਂਗੇ। ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ। On Air ਦੇ ਲਈ ਸਿਮਰਦੀਪ ਸਿੰਘ, ਅੰਮ੍ਰਿਤਸਰ।